ਡਰੋਨ ਦੀ ਵਰਤੋਂ ਕਰਦੇ ਹੋਏ ਕਿਸਾਨਾਂ ਦੇ ਖੇਤਾਂ ਵਿੱਚ ਸਪਰੇਅ ਕਰਨ ਲਈ ਕੇਂਦਰ ਦੇ ਪ੍ਰੋਜੈਕਟ ਨਮੋ Drone Didi ਦੇ ਤਹਿਤ ਡਰੋਨ ਪਾਇਲਟ ਵਜੋਂ ਸਿਖਲਾਈ ਪ੍ਰਾਪਤ ਪੰਜਾਬ ਦੀਆਂ ਪੇਂਡੂ ਔਰਤਾਂ ਨੇ ਵਪਾਰਕ ਤੌਰ ਤੇ ਸੇਵਾ ਪ੍ਰਦਾਨ ਕਰਨੀ ਸ਼ੁਰੂ ਕਰ ਦਿੱਤੀ ਹੈ ਅਤੇ ਨਵੇਂ ਦਿਸ਼ਾਦੇ ਸਿਰਜ ਰਹੀਆਂ ਹਨ ਅਤੇ ਕਿਸਾਨਾਂ ਨੂੰ ਡਰੋਨ ਦੀ ਵਰਤੋਂ ਕਰਨ ਦੇ ਲਾਭਾਂ ਬਾਰੇ ਜਾਗਰੂਕ ਕਰਨ ਲਈ ਪਿੰਡ-ਪਿੰਡ ਜਾ ਕੇ ਇਹ ਸੇਵਾ ਪ੍ਰਦਾਨ ਕਰਵਾਈ ਜਾ ਰਹੀ ਹੈ। ਸ਼ੁਰੂਆਤੀ ਚੁਣੌਤੀਆਂ ਦਾ ਸਾਹਮਣਾ ਕਰਨ ਦੇ ਬਾਵਜੂਦ ਕਿਸਾਨਾਂ ਵਿੱਚ ਡਰੋਨ ਬਾਰੇ ਜਾਗਰੂਕਤਾ ਦੀ ਘਾਟ ਤੋਂ ਲੈ ਕੇ ਆਪਣੇ ਘਰੇਲੂ ਮੁੱਦਿਆਂ ਤੱਕ ਕੁਝ ਔਰਤਾਂ ਜਿਨ੍ਹਾਂ ਨੇ ਸਿਖਲਾਈ ਲਈ ਹੈ, ਕੰਮ ਦੀ ਘੱਟ ਗਤੀ ਦੇ ਬਾਵਜੂਦ ਆਪਣੇ ਬੁਲੰਦ ਹੌਸਲੇ ਦੇ ਨਾਲ ਇਸ ਕੰਮ ਵਿੱਚ ਲੱਗੀਆਂ ਹੋਈਆਂ ਹਨ ਅਤੇ ਸਫਲਤਾ ਦੀਆਂ ਨਵੀਆਂ ਕਹਾਣੀਆਂ ਘੜ ਰਹੀਆਂ ਹਨ। ਅਜਿਹੀ ਇੱਕ ਸਫਲਤਾ ਦੀ ਕਹਾਣੀ ਮੋਗਾ ਦੇ ਪਿੰਡ ਰਤੀਆ ਦੀ ਜਸਵਿੰਦਰ ਕੌਰ ਧਾਲੀਵਾਲ ਨਾਲ ਜੁੜੀ ਹੈ, ਜੋ ਨਮੋ Drone Didi ਪ੍ਰੋਜੈਕਟ ਦੇ ਤਹਿਤ ਸਿਖਲਾਈ ਲਈ ਪੰਜਾਬ ਵਿੱਚੋਂ ਚੁਣੀ ਗਈ ਪਹਿਲੀ ਔਰਤ ਸੀ। ਬਾਰ੍ਹਵੀਂ ਜਮਾਤ ਪਾਸ ਜਸਵਿੰਦਰ ਪੰਦਰਾਂ ਔਰਤਾਂ ਦੇ ਸਵੈ ਸਹਾਇਤਾ ਗਰੁੱਪ ਚਲਾਉਂਦੀ ਹੈ, ਜੋ ਜੂਟ ਦੇ ਬੈਗ ਬਣਾਉਂਦੇ ਹਨ। ਸ਼ੁਰੂ ਵਿੱਚ ਉਹ ਡਰੋਨ ਦੇ ਰਿਮੋਟ ਕੰਟਰੋਲ ਨੂੰ ਛੂਹਣ ਤੋਂ ਵੀ ਡਰਦੀ ਸੀ, ਜੋ ਉਸ ਨੂੰ ਇੱਕ ਏਲੀਅਨ ਵਸਤੂ ਲੱਗਦਾ ਸੀ। ਪਰ ਗੁੜਗਾਉਂ ਵਿੱਚ ਸਿਖਲਾਈ ਤੋਂ ਬਾਅਦ ਡਰੋਨ ਪ੍ਰਾਪਤ ਕਰਨ ਤੋਂ ਬਾਅਦ ਜੂਨ ਵਿੱਚ ਉਸਨੇ ਖੇਤਾਂ 'ਚ ਵਪਾਰਕ ਛਿੜਕਾਅ ਸ਼ੁਰੂ ਕੀਤਾ। ਫਰਟੀਲਾਈਜ਼ਰਜ਼ ਕੋਆਪਰੇਟਿਵ ਲਿਮਟਿਡ ਨੇ ਉਸ ਨੂੰ ਦੋ ਸੌ ਪੰਜਾਹ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਦੋ ਸੌ ਏਕੜ ਤੋਂ ਵੱਧ ਛਿੜਕਾਅ ਕਰਕੇ ਵਧੀਆ ਸ਼ੁਰੂਆਤ ਕੀਤੀ ਹੈ। ਕੀਟਨਾਸ਼ਕ ਦੇ ਛਿੜਕਾਅ ਦਾ ਖਰਚਾ ਕਿਸਾਨਾਂ ਦੁਆਰਾ ਚੁੱਕਿਆ ਜਾਂਦਾ ਹੈ। ਉਸ ਦਾ ਕਹਿਣਾ ਹੈ ਕਿ ਇਹ ਕੋਈ ਆਸਾਨ ਕੰਮ ਨਹੀਂ, ਪਰ ਇਹ ਸੰਭਵ ਹੈ ਕਿ ਜੇਕਰ ਅਸੀਂ ਖੇਤਾਂ ਵਿੱਚ ਜਾ ਕੇ ਕਿਸਾਨਾਂ ਨੂੰ ਹੱਥੀਂ ਸਪਰੇਅ ਕਰਨ ਦੀ ਬਜਾਏ ਡਰੋਨ ਦੀ ਵਰਤੋਂ ਕਰਨ ਲਈ ਪ੍ਰੇਰੀਏ, ਉਹਨਾਂ ਨੂੰ ਡਰੋਨ ਦਾ ਛਿੜਕਾਅ ਦੇ ਫਾਇਦੇ ਸਮਝਾਉਂਦੇ ਹਾਂ। ਇਹ ਕੀਟਨਾਸ਼ਕਾਂ ਨੂੰ ਖੇਤਾਂ ਵਿੱਚ ਬਰਾਬਰ ਫੈਲਾਉਂਦੇ ਹਨ ਅਤੇ ਬਹੁਤ ਸਾਰਾ ਸਮਾਂ ਅਤੇ ਮਜ਼ਦੂਰੀ ਬਚਦੀ ਹੈ। ਹੱਥੀਂ ਛਿੜਕਾਅ ਦੀ ਕੀਮਤ ਲਗਭਗ ਦੋ ਸੌ ਰੁਪਏ ਪ੍ਰਤੀ ਏਕੜ ਹੈ, ਪਰ ਅਸੀਂ ਬੈਟਰੀਆਂ ਆਦਿ ਵਰਗੇ ਵਾਧੂ ਖਰਚਿਆਂ ਦੇ ਕਾਰਨ ਪ੍ਰਤੀ ਏਕੜ ਢਾਈ ਸੌ ਰੁਪਏ ਵਸੂਲ ਰਹੇ ਹਾਂ। ਜਦੋਂ ਕਿਸਾਨ ਇਹ ਦੇਖ ਲੈਣ ਕਿ ਡਰੋਨ ਸਪਰੇਅ ਕਿੰਨੀ ਕੁ ਕਾਰਗਰ ਹੈ, ਤਾਂ ਉਹ ਪੰਜਾਹ ਰੁਪਏ ਵਾਧੂ ਦੇਣ ਤੇ ਵੀ ਸਹਿਮਤ ਹੋ ਜਾਂਦੇ ਹਨ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਉਹ ਇੱਕ ਜਾਂ ਦੋ ਏਕੜ ਤੋਂ ਸ਼ੁਰੂ ਕਰਨ ਅਤੇ ਜੇਕਰ ਉਹ ਸੰਤੁਸ਼ਟ ਹਨ ਤਾਂ ਬਾਕੀ ਛਿੜਕਾਅ ਕਰਵਾ ਲੈਣ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਭਰ ਵਿੱਚ ਘੱਟੋ-ਘੱਟ ਪੰਦਰਾਂ ਹਜ਼ਾਰ ਡਰੋਨ ਦੀਦੀਆਂ ਨੂੰ ਸਿਖਲਾਈ ਦੇਣ ਦਾ ਐਲਾਨ ਕੀਤਾ ਸੀ। ਡਰੋਨ ਨਾਲ ਖੇਤਾਂ ਵਿੱਚ ਛਿੜਕਾਅ ਕਰਕੇ ਖੇਤੀਬਾੜੀ ਖੇਤਰ ਵਿੱਚ ਤਕਨੀਕੀ ਕ੍ਰਾਂਤੀ ਲਿਆਉਂਦੇ ਹੋਏ ਇਸ ਤਰ੍ਹਾਂ ਸਮੇਂ ਅਤੇ ਪਾਣੀ ਦੀ ਬਚਤ ਕਰਦੇ ਹੋਏ ਹੱਥੀਂ ਸਪਰੇਅ ਦੀ ਲਾਗਤ ਵਿੱਚ ਕਟੌਤੀ ਕੀਤੀ ਗਈ ਹੈ, ਜੋ ਕਿਸਾਨਾਂ ਲਈ ਵੀ ਫਾਇਦੇਮੰਦ ਹੈ ਅਤੇ ਇਹਨਾਂ ਔਰਤਾਂ ਨੂੰ ਵੀ ਰੁਜ਼ਗਾਰ ਮੁਹੱਈਆ ਕਰਵਾ ਰਹੀ ਹੈ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।